ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੇ ਪਸ਼ੂ, ਝੋਟੀਆਂ, ਤੋਕੜ ਗੱਬਣਾ ਝੋਟੀਆਂ ਆਈਆਂ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਵਧੀਆ ਰਿਕਾਰਡ ਵਾਲੀਆਂ ਝੋਟੀਆਂ ਆ ਤੇ ਵਧੀਆ ਪੂਰੀ ਮੈਂ ਬਹੁਤ ਸੋਹਣੀ ਸਾਫ਼ ਤੇ ਝੋਟੀ ਨਿੱਕੀ ਸਿੰਗੀ ਦੀ ਤੋਕੜ ਗੱਬਣ ਬਾਈ ਕੋਲ ਬਹੁਤ ਸਪੈਸ਼ਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਵੀਰ ਜੀ?
ਹਾਂ ਵਧੀਆ, ਠੀਕ ਠਾਕ ਵੀਰ, ਠੀਕ ਠਾਕ।
ਹੋਰ ਮਾਣਾ ਜੀ?
ਹਾਂ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਆਪਣੇ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਪਿਆਰ ਦਿੰਦੇ ਆ, ਸਾਰਿਆਂ ਦਾ ਹੀ ਵੀਰਾਂ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ।
ਤੇ ਜਾਂ ਹਰ ਵਾਰ ਵੀਰ ਜੀ ਜ਼ਿਆਦਾ ਬੇਨਤੀ
ਵੀਰ ਜੀ, ਵੀਡੀਓ ਵੇਖਣ ਤੋਂ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਪਹਿਲਾਂ ਸਬਸਕ੍ਰਾਈਬ ਕਰਿਆ ਕਰਨਾ ਤੇ
ਹਾਂਜੀ।
ਪਹਿਲਾਂ ਸਬਸਕ੍ਰਾਈਬ ਸਾਡੇ ਚੈਨਲ ਨੂੰ ਜ਼ਰੂਰ ਕਰਨ,
ਫਿਰ ਵੀਡੀਓ ਵੇਖਿਆ ਕਰਨਾ।
ਤੇ ਇਦਾਂ ਨਾ ਵੀਡੀਓ ਵੇਖਿਆ ਕਰੋ ਤੇ
ਵੱਧ ਤੋਂ ਵੱਧ
ਏਦਾਂ ਨਾ ਵੇਖਿਆ ਕਰਨਾ।
ਪਹਿਲਾਂ ਕਰ ਲਿਆ ਕਰੋ ਚੈਨਲ ਨੂੰ ਤੇ ਵੀਡੀਓ ਦੀ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜੇ।
ਸਬਸਕ੍ਰਾਈਬ ਜ਼ਰੂਰ ਸਬਸਕ੍ਰਾਈਬ ਕਰਨ, ਤੁਹਾਡੇ ਕੋਲ ਆਊਗੀ ਜਿਹੜੀ ਗੱਲ ਹੈ ਵੀਰ ਜੀ।
ਹਾਂਜੀ, ਜਦੋਂ ਫਿਰ YouTube ਖੋਲਣਗੇ ਤੇ ਪੈਂਦਾ ਸਾਡੀ ਵੀਡੀਓ ਤੇ ਸ਼ੋਅ ਹੋਏਗੀ ਉਹਨਾਂ ਨੂੰ, ਵੀਰ ਭਰਾਵਾਂ ਨੂੰ।
ਠੀਕ ਹੈ ਵੀਰ ਜੀ, ਓਕੇ ਜੀ।
ਬਾਕੀ ਵੀਰ ਜੀ ਜਾਨਵਰ ਆਪਣੇ ਕੋਲ ਬਿਲਕੁਲ ਜਾਇਜ਼ ਰੇਟ ਤੇ ਤੇ ਭਾਅ ਜੇ।
ਹਾਂਜੀ ਹਾਂਜੀ।
ਵੀਡੀਓ ਆਪਣੀ ਕੱਲ ਵੀ ਚੱਲੀ ਸੀ, ਮਈਆਂ ਚੰਗੀਆਂ ਸਾਫ ਸੁਥਰੀਆਂ
ਠੀਕ ਠੀਕ ਜੀ।
ਦੋਂਦੀ ਕੱਟੀ ਵੀਰ ਜੀ ਲੈਂਦੀ ਆ, ਤੋਕੜ ਗੱਭਣ
ਤੇ
ਹਾਂਜੀ, ਤੋਕੜ ਗੱਬਣ,
ਸਿੰਗੀ ਵੇਖੋ,
ਤੋਕੜਾਂ ਗੱਭਣਾਂ ਵੀ ਆ, ਕੱਲੀਆਂ ਬੱਚੇ ਮਰੀਆਂ ਮਈਆਂ ਵੀ ਹੈਗੀਆਂ ਵਿੱਚ ਦੋ ਤੇ ਉੱਚੇ ਬੱਚੇ ਦੇ
ਬੱਚੇ ਮਰੀਆਂ ਵੀ ਹੈਗੀਆਂ ਅੱਛਾ ਜੀ, ਠੀਕ।
ਉੱਚੇ ਬੱਚੇ ਦੇ ਵੀ ਆਈਆਂ ਜੀ।
ਭਾਅ ਬਿਲਕੁਲ ਨਾਰਮਲ ਜਾਇਜ਼ ਰੇਟ, ਭਾਅ ਸਿਆਲ ਵਾਲੇ ਹੋਣਗੇ।
ਓਕੇ ਵੀਰ ਜੀ, ਖੋਲੋ, ਲਿਆਓ ਜੀ, ਖੋਲੋ ਜੀ।
ਵੀਰ ਜੀ, ਦੋਂਦੀ ਕੱਟੀ ਆ ਮੂੰਹੋਂ,
ਲਓ ਜੀ, ਦੋਂਦੀ ਝੋਟੀ ਆ ਗਈ ਆ ਤੇ
ਇਹ ਦੋ
ਸਿੰਗੀ ਵੇਖੋ ਵੀਰ ਜੀ ਜਾਂਦਾ।
ਖਿਲਾਰੋ ਖਿਲਾਰੋ ਖਿਲਾਰੋ।
ਦੰਦ ਆ ਝੋਟੀ ਤੇ ਮਗਰ ਕੱਟੀ ਜੇ, ਤੇ ਮਗਰ ਕੱਟੀ ਚਵਾਂ ਮਹੀਨੇ ਦੀ ਗੱਭਣ ਜੀ, ਚਾਰ ਮਹੀਨੇ ਦੀ ਚੈੱਕ ਪਾਸ, ਦੁੱਧ ਅੱਠ ਕਿਲੋ ਹੋਊਗਾ ਵਧੀਆ ਚਵਾਵਾਂ
ਤੇ ਕੱਟੀ ਮਗਰ, ਤੇ ਚਾਰ ਮਹੀਨੇ ਦੀ ਗੱਭਣ ਆ। ਹਾਂਜੀ, ਅੱਠ ਕਿਲੋ ਦੁੱਧ, ਚੌਂ ਮਹੀਨੇ ਦੀ ਗੱਭਣ ਆ,
ਮਗਰ ਕੱਟੀ ਜੇ, ਚਵਾਂ ਮਹੀਨਿਆਂ ਦੀ ਗੱਭਣ ਜੇ,
ਚਵਾਂ।
ਚਾਰ ਮਹੀਨੇ ਦੀ ਗੱਭਣ ਤੇ ਝੋਟੀ ਦੋਂਦੀ ਤੇ ਵੇਖੋ ਸਿੰਗੀ ਲੱਗੀ ਇਹਦੇ। ਗੱਲ ਕਾਦੀ ਵੀ ਸਪੈਸ਼ਲ ਇਹਨੂੰ ਪੀਸ ਕਹਿੰਦੇ ਉਹ ਆ।
ਠੰਡੀ ਬੜੀ ਆ ਫਿਰ ਵੀਰ ਜੀ। ਥਾਪੀ ਮਾਰ ਕੇ ਬਹਿ ਜਾਓ ਥੱਲੇ, ਇਹ ਨਹੀਂ ਠੰਡੀ ਆ।
ਬਹੁਤ ਜ਼ਿਆਦਾ ਸੁਥਰੀ ਕੱਟੀ
ਇੱਧਰ ਥੱਲੇ ਬਹਿ ਜਾਓ ਥਾਪੀ ਮਾਰ ਕੇ, ਸੀਲ ਬਹੁਤ ਆ।
ਠੀਕ ਜੀ, ਓਕੇ ਜੀ। ਵੀ ਠੰਡੀ ਵੀ ਧਾਤੂ ਰਹਿ ਪੋਲੀ ਜੇ,
ਐ ਰੂੰ ਵਰਗੀ ਪੋਲੀ ਵੀ ਚਵਾਪ ਸਮਾ ਦੀ ਇੱਕ ਨੰਬਰ, ਜਿਹਨੂੰ
ਮੈਂ ਵੀਰ ਜੀ ਰੂਮ ਵਰਗੀ ਧਾਰ ਐ ਪੋਲੀ।
ਇਹਦੇ ਹੀਰਾ ਹੀਰਾ ਆ ਇਹਦੇ
ਜਿਹਨੂੰ ਕਹਿੰਦੇ ਨਾ ਟੌਪ ਕੁਆਲਿਟੀ।
ਹੀਰੇ ਵੀ ਕਦੀ ਕਦਾਈ ਮਿਲਦੇ ਆ। ਬਹੁਤ ਸੋਹਣੀ, ਧਿਆਨ ਨਾਲ।
ਕੱਟੀ ਸਾਫ ਸੁਥਰੀ ਬੜੀ ਆ ਵੀਰ, ਜਾਇਜ਼ ਰੇਟ ਤੇ ਭਾਅ ਨਾ ਦੇ ਦਾਂਗੇ।
ਹਾਂਜੀ,
ਝੋਟੀਆਂ ਅੱਜ ਆਪਣੇ ਕੋਲ ਨਾ ਸਾਰਾ ਜਾਇਜ਼ ਮਾਲ ਭਾਅ ਨਾ ਮਿੰਟਾਂ ਮਿੰਟ ਵਿਕਣ ਵਾਲਾ, ਝੋਟੀਆਂ ਵੱਡੀਆਂ ਆਉਣ ਵਾਲੀਆਂ।
ਠੀਕ ਹੈ, ਓਕੇ ਵੀਰ ਜੀ, ਓਕੇ ਜੀ। ਵੇਖੋ ਸਾਫ ਝੋਟੀ ਆ ਤੇ ਲੇਵੇ ਕੁਆਲਿਟੀ ਲਓ ਜੋ।
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਦੇਣਾ ਜ਼ਿਆਦਾ ਰੇਟ ਨਹੀਂ, ਯੈਸ ਨੋ ਜੇ ਭਾਅ ਦੱਸੀਏ ਵੀ ਸਾਰਿਆਂ ਦੇ
ਏਦਾਂ ਵੀਰ ਜੀ ਏਦਾਂ ਬਹਿ ਜਾਓ ਥੱਲੇ, ਇੰਨੀ ਠੰਡੀ ਆ।
ਹਾਂਜੀ ਬਾਈ ਜੀ, ਕੀ ਮੁੱਲ ਦਾ?
ਜਿਹੜੇ ਦੇ ਨੇ। ਮੁੱਲ ਭਾਵੇਂ ਪਚਾਸੀ ਅੱਸੀ ਐਂਡ ਪਝੱਤਰ
ਚੁਹੱਤਰ ਹਜ਼ਾਰ ਦੀ, ਹਜ਼ਾਰ ਰੁਪਇਆ ਛੋੜ ਦੂੰ ਸਾਰਿਆਂ ਚੋਂ ਆ, ਸਾਰੇ ਦੇ ਹਜ਼ਾਰ ਹਜ਼ਾਰ ਰੁਪਇਆ ਛੋੜ ਨਹੀਂ, ਚੁਹੱਤਰ ਹਜ਼ਾਰ ਦੀ,
ਚੁਹੱਤਰ ਦੀ
ਚੁਹੱਤਰ ਹਜ਼ਾਰ ਦੀ।
ਸੱਤਰ ਚੁਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਚੁਹੱਤਰ ਹਜ਼ਾਰ ਦੀ।
ਲਓ ਜੀ, ਵੇਖੋ ਨਗੀਨਾ ਚਾਰ ਪੰਜ ਸੂਏ ਵੀ ਚੋਣ ਵਾਲਾ ਨਗੀਨਾ ਆ,
ਕੱਟੀ ਮਗਰਿਆ ਜਮਾਂ ਦੀ ਗੱਭਣ, ਜਿਹਨੂੰ
ਕੋਕਾ ਪੀਸ ਜਿਹਨੂੰ ਕਹਿੰਦੇ ਨਾ, ਇਹ ਜੇ ਮੁੰਦਰੀ ਸਿੰਘ ਅਸਲੀ
ਕੋਕਾ ਪੀਸ ਚੁਹੱਤਰ ਹਜ਼ਾਰ ਦੀ ਝੋਟੀ। ਠੀਕ ਹੈ ਬਾਈ, ਬਿਲਕੁਲ ਜਾਇਜ਼।
ਪਰ ਅਸਲ ਚੀਜ਼ ਵੀਰ ਲੇਵਾ ਵਿਖਾ ਦੇ ਸੱਜਣਾ ਲਈ ਫਿਰਦੀ ਆ।
ਵੇਖੋ ਜੀ।
ਦੁੱਧ ਕੋਈ ਚੰਗੀ ਸੇਵਾ ਕਰੂ ਨਾ, ਵਧੀਆ ਦੁੱਧ ਕੱਢਣ ਵਾਲੀ ਝੋਟੀ।
ਹਾਂਜੀ, ਓਕੇ ਵੀਰ ਜੀ, ਓਕੇ।
ਵੀਰ ਜੀ।
ਵੇਖੋ, ਲਓ ਜੀ, ਖੋਲੋ ਜੀ ਅੱਗੇ।
ਅੱਗੇ ਲੀਲੀ ਦਾ ਵੀ ਪੂਰੀ ਆ ਗਈ ਜੇ, ਮਗਰ ਵੀ ਕੱਟੀ,
ਨੀਲੀ ਪੂਰੀ ਮਈ ਆ, ਮਗਰ ਕੱਟੀ, ਕੋਈ ਮਹੀਨੇ ਦੀ ਲਾ ਲੇ ਭਾਵੇਂ ਕੋਈ ਡੇਢ ਦੀ ਲਾ ਲੇ, ਦੁੱਧ ਦਸ ਕਿਲੋ ਵਧੀਆ,
ਮਗਰ ਹੀ ਕੱਟੀ। ਚਲੋ ਠੀਕ ਹੈ,
ਮਗਰ ਵੀ
ਭਾਵੇਂ ਕੋਈ ਦੋਵਾਂ ਦੀ ਲਾ ਕੇ ਲੈ ਜੇ, ਪਰ ਬੱਚਾ ਮਰੀ ਵਾਲਾ ਮੁੱਲ ਕਰ ਦਾਂਗੇ ਇਹਦਾ ਵੀ,
ਲੀਲੀ ਰਾਵੀ ਦੀ ਕੱਟੀ ਆ ਮਗਰ ਵੀ,
ਸਹੀ ਗੱਲ ਆ।
ਜਾਇਜ਼ ਰੇਟ ਤੇ ਦੇ ਦਾਂਗੇ ਭਾਅ ਨਾ ਵੀਰ।
ਦੁੱਧ ਦਸ ਕਿਲੋ ਠੰਡਾ ਕਰਕੇ।
ਕੱਟੀ ਮਗਰ ਮੇਰੇ ਹਿਸਾਬ ਨਾਲ ਦਸ ਹਜ਼ਾਰ ਦੀ ਆ।
ਮਗਰ ਕੱਟੀ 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 ਵੀਰ ਜੀ ਮਗਰ
ਹਾਂਜੀ
ਉਹ ਤੋਰ ਦੋ, ਮਾੜੀ ਮਾੜੀ ਤੋਰ ਦੋ ਨਾ, ਐਂ ਤੋਰਨੀ ਆ।
ਐਨੋ ਆਂਦੋ ਵੀਰ ਜੀ ਤੋਰ ਦਿੰਦੇ।
ਚਲੋ ਐਂ ਕਰ ਲਓ।
ਲੈ ਲੈ
ਚਲੋ ਕਰ ਲਓ ਵੀਰ ਜੀ, ਕਰ ਲਓ। ਵੇਖੋ ਜੀ, ਨੀਲੀ ਦੀ ਮੈਂ ਆ, ਬਹੁਤ ਸੋਹਣੀ, ਬੂਰਾ ਡੰਗਰ ਬਹੁਤ ਘੱਟ ਮਿਲਦਾ ਆ, ਬਹੁਤ ਘੱਟ।
ਭਾ ਬਿਲਕੁਲ ਜਾਇਜ਼ ਅੱਜ।
ਕੱਪੜੇ ਸਾਫ ਵੀਰੇ ਦੀਆਂ
ਜਵਾਬ ਵੀਰ ਜੀ ਇਹਦਾ ਵੀ ਬੜਾ ਪੋਲਾ ਲੱਗਾ ਜੀ।
ਠੀਕ ਹੈ।
ਤੇ ਜਾਸੂਆ ਮਹੀਂ ਸੂਈ ਆ ਤੇ ਇਹਦੀਆਂ ਦੋ ਕੱਟੀਆਂ ਵੀਰ ਹੋਣਾ ਪਾ ਲਈਆਂ, ਨੀਲੀਆਂ ਬੂਰੀਆਂ ਕੱਟੀਆਂ ਪਾਉਂਦੀ ਐਰਕਾ ਵੀ ਨੀਲੀ ਬੂਰੀ ਕੱਟੀ ਪਾਈ ਮਗਰ।
ਹਾਂਜੀ, ਠੀਕ ਹੈ। ਇਹ ਸੇਵਾ ਕਰਨੀ ਪੈਂਦੀ ਪਸ਼ੂਆਂ ਦਾ, ਪਸ਼ੂਆਂ ਦੀ।
ਆਓ ਕੱਟੀ ਮਗਰ ਨੀਲੀ ਬੂਰੀ,
ਕੱਟੀ ਆ ਜੇ, ਪੱਠੇ ਖਾਣ ਦੀ ਆ, ਦੋ ਦੀ ਲਾ ਲਓ, ਢਾਈ ਲਾ ਲਓ, ਜਿੱਦਾਂ ਮਰਜ਼ੀ ਲਾ ਲਓ।
ਜੋ ਜਿੰਨੇ ਦੀ ਮਰਜ਼ੀ ਵੀਰ ਕੋਲ ਲਾ ਲੈ, ਕੋਈ ਗੱਲ ਨੀ।
ਪਰ ਭਾਅ ਬਿਲਕੁਲ ਜਾਇਜ਼
ਠੀਕ ਜੀ। ਤੇ
ਮੁੱਲ ਵੀਰ ਮਹੀਂ ਦਾ ਭਾਵੇਂ ਕਰੀਏ ਅੱਸੀ ਪਝੱਤਰ ਸੱਤਰ ਚੋਂ ਦੋ ਛੱਡ ਦੂੰ, ਅਠਾਹਠ ਹਜ਼ਾਰ ਦੀ, ਅਠਾਹਠ ਹਜ਼ਾਰ ਦੀ ਐਂਡ।
ਅਠਾਹਠ ਹਜ਼ਾਰ ਦੀ।
ਜਾਂਦੀ ਹੈ ਵੀਰ ਜੀ,
ਠੀਕ ਹੈ, ਨਜਾਇਜ਼।
ਬਿਲਕੁਲ ਜਾਇਜ਼ ਵੀਰ,
ਬਿਲਕੁਲ ਜਾਇਜ਼। ਚਲੋ ਜਾਣ ਦੋ,
ਚਲੋ ਜਾਇਜ਼ ਜਾਇਜ਼ ਆ ਕਾਵੇ
ਜਾਇਜ਼ ਆ ਵੀਰ, ਬਿਲਕੁਲ ਕੋਈ ਜ਼ਿਆਦਾ ਵੀ ਨਹੀਂ।
ਬਿਲਕੁਲ ਜਾਇਜ਼।
ਠੀਕ ਆ। ਵਧੀਆ ਪਸ਼ੂ ਆ, ਸੇਵਾ ਕਰੋ ਮੇਰੇ ਵੀਰ, ਵਧੀਆ ਪਸ਼ੂ ਆ।
ਆਪ ਝੋਟੀ ਵੀਰ ਜੀ ਵੇਗੀ ਜੇ।
ਇਹ ਵੇਖੀ ਆ?
ਹਾਂਜੀ, ਇਹ ਵੀ ਤੋਕੜ ਗੱਭਣੀ ਸੀ ਪੰਜਾਂ ਦੀ,
ਮਗਰ ਇਹਦੇ ਕੱਟੀ
ਹਾਂਜੀ,
ਦਸ ਦਸ ਕਿਲੋ ਦੁੱਧ ਬਾਹਰ
ਸੀ।
ਕੱਟੀ।
ਕੱਟੀ ਸੀ। ਇਹ ਚੱਲੀ ਜੇ ਵੀਰ ਜੀ ਹੁਣ ਹੁਣੇ ਲੱਦਣ ਲੱਗੇ ਜੇ।
ਠੀਕ ਹੈ। ਹਾਂਜੀ, ਚਲੋ ਲੈ ਆਓ ਫਿਰ, ਲੈ ਆਓ ਇਹਨੂੰ, ਲੈ ਆਓ, ਲੈ ਆਓ
ਅੱਗੇ ਫੇਰ ਵੀਰ ਜੀ ਨੀਲੀ ਰਾਵੀ ਝੋਟੀ ਆ ਗਈ, ਛਵੀ ਤੁਹਾਨੂੰ ਵਿਖਾਉਂਦੇ ਨੇ
ਹੌਲੀ।
ਬਹੁਤ ਚੰਗੀ ਸੀ ਝੋਟੀ ਵੀ।
ਠੀਕ ਹੈ, ਵਧੀਆ ਪਸ਼ੂ, ਸਾਫ ਦੀ ਝੋਟੀ ਮੈਂ ਵੇਖੀ ਆ ਤੇ ਨੀਲੀ ਦੀ ਝੋਟੀ।
ਜੀ। ਬੱਚਾ
ਅੱਗੇ ਗੱਲ ਕਰਦੇ ਆ ਬਾਈਆਂ ਨਾਲ। ਠੀਕ ਹੈ।
ਆ ਮੈਂ ਤਾਂ ਵੀਰ ਬੱਚਾ ਨਹੀਂ ਹੈਗਾ ਤੇ ਦੋਵਾਂ ਢਾਈਆਂ ਮਹੀਨਿਆਂ ਦਾ ਸੂਆ ਆ।
ਹਾਂਜੀ ਹਾਂਜੀ।
ਕੱਟੀ ਕੱਟੀ ਮਰ ਗਈ ਵੀਰ ਜੀ ਇਹਦੀ।
ਭਾਵੇਂ ਕੋਈ ਤਨਾ ਲੈ ਭਾਅ ਵੀਰ ਤੋਕੜਾ ਵਾਲਾ ਕਰਨਾ, ਭਾਵੇਂ ਤੋਕੜ ਸਮਝ ਕੇ ਲੈ ਲੈ, ਦੁੱਧ ਅੱਠ ਕਿਲੋ ਜੀ,
ਏਦਾਂ ਹੀ ਥੱਲੇ ਬਜੇ ਹਿਲਦੀ ਨਹੀਂ ਆ ਪੜਾ।
ਦੁੱਧ ਅੱਠ ਕਿਲੋ ਆ
ਦੁੱਧ ਅੱਠ ਕਿਲੋ।
ਦੁੱਧ ਅੱਠ ਕਿਲੋ, ਠੰਡੀ ਸੀ ਮੈਂ, ਬੱਚਾ ਨਹੀਂ ਹੈਗਾ,
ਤੇ ਬੱਚਾ ਮਗਰ ਹੈਗਾ ਜੀ?
ਬੱਚਾ ਮਰ ਗਿਆ ਵੀਰ ਜੀ।
ਬੱਚਾ ਮਰ ਗਿਆ ਆ। ਤੇ ਗਾਂ ਗੱਭਣ ਏ?
ਗੱਭਣ ਨਹੀਂ ਵੀਰ।
ਗੱਭਣ ਨਹੀਂ ਹੈਗੀ, ਇਹ ਗੱਭਣ ਨਹੀਂ ਆ।
ਗੱਬਰ ਨਹੀਂ ਹੈਗੀ ਜਿਹੜੀ ਗੱਬਰ ਹੈਗੀ ਆ, ਗੱਬਰ ਦੱਸ ਕੇ ਦੇਣੀ ਆ, ਜਿਹੜੀ ਉਦਾਂ ਹੋਏਗੀ ਉਦਾਂ ਦੱਸ ਕੇ ਦੇਣੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਤੇ ਬਾਈ ਕਹਿੰਦੇ ਗੱਭਣ ਨਹੀਂ, ਬੱਚਾ ਮਰ ਗਿਆ ਤੇ ਪਰ ਸਸਤੇ ਭਾਅ ਦੇਵਾਂਗੇ। ਦੁੱਧ ਕੋ ਹੈਗਾ ਆ ਅੱਠ ਕਿਲੋ ਦੁੱਧ।
ਅੱਠ ਕਿਲੋ ਚਮਾਵਾ ਦੁੱਧ ਹੋਊ ਮਹੀਂ ਦੇ ਕੋਲ ਤੇ ਠੰਡੀ ਸੀਲ ਮਹੀਂ ਹੈ, ਦੁੱਧ ਵਾਲੀ ਵਧੀਆ ਗਰੰਟੀ ਹੈ।
ਠੀਕ ਆ। ਕੱਟ ਵਾਲੀ ਮੈਂ, ਬਹੁਤ ਸਾਫ ਤੇ ਸੁਥਰੀ ਤੇ ਵਧੀਆ।
ਨੀਲੀ ਰਾਵੀ ਦੀ ਵੀਰ ਜੀ
ਵੇਖੋ ਜੀ, ਬਹੁਤ ਕੁਆਲਿਟੀ ਵਾਲੀ ਮੈਂ ਆ।
ਬਿਲਕੁਲ ਜਾਇਜ਼ ਭਾਅ ਦੇ ਦੇਣੀ ਵੀਰ ਜੀ ਇਹ ਵੀ
ਮੁੱਲ ਵੀਰ ਮਹੀਂ ਦਾ ਭਾਵੇਂ ਸੱਠ ਸਤਵੰਜਾ ਹਜ਼ਾਰ ਦੀ,
ਸਤਵੰਜਾ ਹਜ਼ਾਰ ਦੀ,
ਪਚਵੰਜਾ ਹਜ਼ਾਰ ਦੀਆਂ ਹਾਂ,
ਪਚਵੰਜਾ ਦੀ ਐਂਡ, ਪਚਵੰਜਾ ਦੀ ਐਂਡ।
ਪਚਵੰਜਾ ਦੀ।
ਪਚਵੰਜਾ ਦੀਆਂ।
ਗਰੰਟੀ ਵਾਲਾ ਦੁੱਧ ਅੱਠ ਕਿਲੋ ਤੇ ਪਹਾੜਾ ਪਾ ਕੇ ਟੀਕੇ ਦੀ ਇਹ ਗੱਲ ਦੀ ਗਰੰਟੀ, ਉਹ ਟੀਕਾ ਨਾ ਮੈਂ ਲਊਗੀ,
ਠੀਕ ਜੇ,
ਐਦਾਂ ਥੱਲੇ ਬਹਿ ਜਾਓ, ਥਾਪੀ ਤੇ ਮਿਲਦੀ ਜੇ,
ਇੰਨੀ ਠੰਡੀ ਹੈ
ਪਚਵੰਜਾ ਹਜ਼ਾਰ ਦੀ ਐਂਡ।
ਐਂਡ।
ਲਓ ਜੀ, ਖੋਲੋ ਖੋਲੋ ਵੀਰ ਜੀ, ਖੋਲੋ।
ਪਰ ਠੰਡੀ ਸੀਲ।
ਆ ਮਹੀਂ ਕੋ ਵੀਰ ਅੱਠ ਕਿਲੋ ਦੁੱਧ ਆ, ਸੱਤ ਕਿਲੋ ਵਧੀਆ ਦੋਵੇਂ ਟਾਈਮ ਮਿਲਦੀ ਹੈ ਏਦਾਂ ਹੀ।
ਇੱਕ ਅੱਠ ਕਿਲੋ। ਠੀਕ ਹੈ।
ਡੇਢ ਮਹੀਨਾ ਹੋ ਗਿਆ ਮੈਂ ਬਣੀ ਨੂੰ, ਪਰ ਦਵਾਂਗੇ ਖਾਲੀ ਕਰਕੇ। ਮੈਂ ਤਾਂ ਪੰਜ ਜੋੜ ਬੜਾ ਇੱਕ ਸੱਤ ਦੀ ਸੱਜਰ ਆਪ ਲਈ ਸੀ ਮੈਂ ਕੱਲ ਉਹਨਾਂ ਨੂੰ ਨੀਲੀ ਦੀ ਮੈਂ ਘੱਲ ਦਿੱਤੀ ਜਿਹੜੀ ਵੀਡੀਓ 'ਚ ਪਾਈ ਸੀ ਤੇ ਨਾਲ ਉਹਨਾਂ ਮੈਂ ਪਾਤੀ ਸਾਨੂੰ।
ਆਪ। ਹਾਂਜੀ, ਠੀਕ ਜੀ।
ਡੇਢ ਮਹੀਨਾ ਹੋਇਆ, ਪਰ ਨਿਕਲ ਆਵੇ ਕੋਈ ਖਾਲੀ ਕਰਕੇ ਦਵਾਂਗੇ ਮੈਂ।
ਡੇਢ ਮਹੀਨਾ ਆਇਆ ਬਣੀ ਨੂੰ, ਕਰੋਸ ਹੋਈ ਨੂੰ ਤੇ ਨਿਕਲ ਆਵੇ ਦੀ ਕਿਸਮਤ ਆ। ਇਹਦੇ ਮਗਰ ਬੱਚਾ ਨਹੀਂ ਕੋਈ ਹੈਗਾ?
ਨਿਕਲ ਆਵੇ ਕਿਸਮਤ ਤੇ, ਬੱਚਾ ਨਹੀਂ ਵੀਰ ਹੈਗਾ, ਦੋਵੇਂ ਟਾਈਮ ਇਦਾਂ ਪਹਾੜੇ ਤੇ ਮਿਲਦੀ।
ਬੱਚਾ ਨਹੀਂ ਹੈਗਾ।
ਅੱਜ ਸਵੇਰੇ ਆਪਣੇ ਕੋਲ ਆਈ, ਅਜੇ ਇੱਕੋ ਘੰਟਾ ਆਇਆ, ਮੈਂ ਲੱਥੀ ਇਹਦੇ ਆ ਕੇ।
ਪਹਾੜੇ ਤੇ। ਠੀਕ ਹੈ ਵੀਰ ਜੀ, ਓਕੇ ਜੀ। ਲੈ ਬਹੁਤ ਸੋਹਣੀ ਮੈਂ, ਵੱਡੀ ਮੈਂ, ਪਲ ਜੋੜ ਵਾਲੀ ਮੈਂ ਆ ਤੇ ਵਧੀਆ ਆ।
ਤੇ ਬਾਈ ਜੀ ਕੀ ਮੁੱਲ ਕਰਦੇ ਜੀ ਇਹਦਾ?
ਮੈਂ ਵੀਰ ਇਹਦੇ ਸੱਜਰ ਦੀ ਵੀਡੀਓ ਮੇਰੇ ਕੋਲ ਬਣੀ ਪਈ ਆ, ਪੰਦਰਾਂ ਕਿਲੋ ਮਹੀਂ ਦੁੱਧ ਕੱਢਦੀ, ਬਹੁਤ ਚੰਗੀ ਮਹੀਂ ਆ।
ਹਾਂਜੀ ਹਾਂਜੀ
ਹੁਣ ਆਇਆ ਸੂਆ ਟਕਾ ਕੇ ਮੈਂ ਚੋਈ ਆ, ਗੱਲ ਹੀ ਕੋਈ ਨਹੀਂ।
ਹਾਂਜੀ।
ਤੇ ਸਿਰਫ ਮੈਂ ਕੋਈ ਸਾਹਮਣੇ ਇੱਕ ਜਾਨ ਹੀ ਬਚਾਉਣ ਵਾਲੀ ਗੱਲ ਆ ਵੀ ਵਜਨ ਦੇ ਹਿਸਾਬ ਨਾਲ ਵੀ ਉਹਨੇ ਦੀ ਮਹੀਂ ਆ, ਐਂਡ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ।
ਹਾਂਜੀ, ਬਿਲਕੁਲ ਜਾਇਜ਼ ਜੀ।
ਠੀਕ ਹੈ ਜੀ, ਓਕੇ ਜੀ। ਵੱਡੀ ਮੈਂ ਪਾਲੀ ਵਾਲਾ ਵੇਖੋ,
ਪਰ ਵੀਰ ਕੋਈ ਮਾੜੇ ਬੰਦੇ ਨਾ ਮੈਂ ਲੱਦ ਕੇ ਲੈ ਜੇ, ਖਾਨਦਾਨੀ ਮਹੀਂ ਆ, ਨਸਲੀ ਦੁੱਧ ਵਾਲੀ,
ਖਾਨਦਾਨੀ ਦੁੱਧ ਵਾਲੀ ਮੈਂ ਆ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਦੇ ਦਾਂਗੇ।
ਬਿਲਕੁਲ ਜੈ ਗਰੰਟੀ ਦਾ।
ਦੁੱਧ ਅੱਠ ਕਿਲੋ ਹੈਗਾ। ਠੀਕ ਹੈ ਜੀ,
ਵੀਰ ਜੀ, ਗੱਭਣ
ਆਹ
ਖੋਲੋ ਜੀ।
ਜੇ?
ਝੋਟੀ ਵੀਰ ਪੰਜਾਂ ਦੀ ਗੱਭਣ ਆ, ਪੰਜਾਂ ਦੀ ਗੱਭਣ, ਸੱਤ ਕਿਲੋ ਦੁੱਧ ਆ, ਬੱਚਾ ਨਹੀਂ
ਪੰਜਾਂ ਦੀ ਗੱਭਣ ਤੇ ਬੱਚਾ ਹੈ ਮਗਰ?
ਨਹੀਂ ਵੀਰ ਜੀ, ਇਹਦਾ ਨਹੀਂ ਹੈਗਾ।
ਹੈਗਾ, ਠੰਡੀ ਸੀਲ ਦੀ ਗੱਲ।
ਉਹ ਬੱਚੇ ਦੋ, ਉਹ ਦੋ ਬੱਚੇ
ਉਹ ਕੱਟੀ ਪਹਿਲੇ ਨੰਬਰ ਵਾਲੀ ਦੀ ਆ।
ਇੱਕ ਪਹਿਲੇ ਨੰਬਰ ਵਾਲੀ ਦੀ, ਇੱਕ ਵੇਗੀ, ਇੱਕ ਬੂਰੀ ਦੀ।
ਉਹ ਖਾ। ਠੀਕ ਹੈ ਜੀ। ਇਹਦੇ ਮਗਰ ਬੱਚਾ ਹੈਗਾ, ਪੰਜ ਮਹੀਨੇ ਦੀ ਗੱਭਣ ਹੈ। ਦੁੱਧ ਪਾਈ ਕਿੰਨਾ ਦੱਸ ਪਾਣੀ ਕੋਈ ਨਾ, ਤੁਰ ਤੁਰ ਪਈ ਹੋਇਆ ਨੇ ਜੀ।
ਦੁੱਧ ਸੱਤ ਕਿਲੋ, ਛੇਆਂ ਦੀ ਗਰੰਟੀ ਹੋਊ। ਹਾਂ ਨਾ ਇਹ ਵੀ ਪਚਵੰਜਾ ਦੀ ਵੀਰ ਐਂਡ।
ਪਚਵੰਜਾ ਦੀ।
ਆ ਵੀ ਹਾਂ ਨਾ ਪਚਵੰਜਾ ਦੀ ਜਾਨ।
ਲਓ ਜੀ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਹੀ ਦੇ ਦਾਂਗੇ।
ਪਰ ਇਹਦਾ ਚੁਰੰਜਾ ਵਾਲਾ ਵੀਰ ਫੋਨ ਨਾ ਕਰੇ, ਗੱਭਣ ਵੱਧ ਚਿਰ ਦੀ, ਨਾਲ ਦੁੱਧ ਛੇ ਕਿਲੋ।
ਦੁੱਧ ਛੇ ਕਿਲੋ ਤੇ ਕਿੰਨੇ ਚੁਰੰਜਾ ਦੀ,
ਪਚਵੰਜਾ ਦੀ, ਪਚਵੰਜਾ ਦੀ,
ਚੁਰੰਜਾ ਦੀ, ਪੰਜਾਂ ਮਹੀਨਿਆਂ ਦੀ ਗੱਭਣ, ਛੇ ਕਿਲੋ ਦੁੱਧ, ਚੁਰੰਜਾ ਹਜ਼ਾਰ ਦੀ।
ਪਚਵੰਜਾ ਦੀ। ਚਲੋ ਚੁਰੰਜਾ ਦੀ, ਚੁਰੰਜਾ ਹਜ਼ਾਰ ਦੀ ਜਾਂ ਦੋ।
ਚੁਰੰਜਾ ਹੀ ਦੇ ਦਾਂਗੇ।
ਉਹ ਵਿੱਚ ਵੜ ਗਈ।
ਚੁਰੰਜਾ ਦੀ ਜਾਨ ਵੀਰ ਜੀ।
ਲੈ ਆਓ, ਲੈ ਆਓ।
ਮਈਆਂ ਗਰਮੀ ਆ ਗਈ, ਕਹਿੰਦੀ ਨਹਾਇਆ ਕਰੀਏ ਪੂਲ 'ਚ, ਪੂਲ ਭਰ ਗਿਆ ਪਰਲੇ ਪਾਸੇ।
ਆਹੋ, ਪੂਲ ਬਣਾ ਦੋ ਤੇ ਚੁਰੰਜਾ ਹਜ਼ਾਰ ਦੀ ਜਾਂ ਦੋ ਵੀਰ ਜੀ, ਜਾਂ ਦੋ। ਠੀਕ ਹੈ ਜੀ।
ਪਰ ਜੇ ਆਏ ਭਾਅ ਨਾ ਮਿੰਟੋ ਮਿੰਟ ਪਹਿਲੇ ਪਹਿਲੇ ਫੋਨ ਤੇ ਮਈਆਂ।
ਤੇ ਕਟੀਆਂ ਵਿਖਾ ਦਈਏ, ਕਿਹਦੀ ਕਿਹਦੀ ਕੱਟੀ ਸੀ?
ਵੀਰ ਜੀ, ਇਹ ਕੱਟੀ ਪਹਿਲੀ ਬੂਰੀ ਦੀ ਜੇ, ਆਈ ਦੀ ਦੇਖੀ ਉਹਦੀ ਜੇ ਦੂਜਾ ਨੰਬਰ
ਆਹ ਬੁਰੀ ਦੀ ਆ,
ਕੱਟੀ ਵੀਰ ਜੀ ਆਹ ਮਹੀਂ ਚੱਲੀ, ਆਹ ਕੱਟੀ ਚੱਲ ਚੱਲੀ ਹਿਸਾਬ ਨਾਲ ਨਕੋਦਰ ਆ ਮਹੀਂ ਚੱਲ ਚੱਲੀ।
ਇਹ ਨਕੋਦਰ ਗਲੀ, ਇਹ ਇਹ ਆਹ ਮੱਝ ਦੀ ਸੀ ਨਾ ਤੀਜੇ ਨੰਬਰ ਵਾਲੀ ਦੀ।
ਹਾਂਜੀ ਹਾਂਜੀ। ਤੇ ਆਹ ਕੱਟੀ ਹੈਗੀ ਜੇ ਪਹਿਲਣ ਕੱਟੀ ਜਿਹੜੀ ਝੋਟੀ ਆ,
ਆਹ ਕੱਟੀ, ਇਹ ਆ
ਦੋਂਦੀ ਕੱਟੀ ਦੀ।
ਦੋਂਦੀ ਕੱਟੀ ਦੀ ਕੱਟੀ ਆ,
ਆ ਕੱਟੀ ਪਹਿਲੇ ਨੰਬਰ ਵਾਲੀ ਮੈਂ ਦੀ ਆ, ਝੋਟੀ ਦੀ ਜਿਹੜੀ ਆ, ਉਹ ਪਹਿਲੇ ਨੰਬਰ ਤੇ ਵੱਜੀ ਆ ਬੁਰੀ ਤੋਂ।
ਦੋਂਦੀ ਦੀ ਤੇ ਬੂਰੀ ਦੀ ਔਜ ਤੇ ਸਲੋ ਸਲੂਕ ਬੜਾ ਕੰਨਾਂ ਦਾ, ਇੱਕੋ ਬਾਰੀ ਚ ਪੱਠੇ ਖਾਣੀਆਂ।
ਤੇ ਸਲੂਕ ਬੜਾ ਵੀ ਪ੍ਰੇਮ ਨਾਲ ਰਹਿਣਾ ਚਾਹੀਦਾ ਤੇ ਪ੍ਰੇਮ ਨਾਲ ਵਾਧੇ ਹੁੰਦੇ।
ਹਾਂਜੀ ਹਾਂਜੀ।
ਵੇਖੋ ਜੀ, ਸਲੂਕ ਰੱਖਣਾ ਚਾਹੀਦਾ।
ਪਰ ਇਹਨਾਂ ਦਾ ਹੁਣ ਘੜੀ ਦੀ ਘੜੀ ਪ੍ਰੇਮ ਹੈ, ਕਿਹਦੀ ਕਿਤੇ ਚੱਲ ਜਾਣੀ, ਕਿਤੇ ਕਿਤੇ ਚੱਲ ਜਾਣੀ।
ਆਹੋ, ਚਲੋ ਜਾਂ ਤੋਂ ਉਹ ਗੱਲ। ਤੇ ਜਿੰਨੇ ਪਸ਼ੂ ਨਵੇਂ ਪਾਉਣੇ ਵੀਰ, ਡੇਅਰੀ ਪਾਉਣੀ ਆ, ਜੇ ਇਕੱਠੇ ਖਰੀਦ ਲਏ ਬੜਾ ਵਾਧਾ ਆ।
ਵਾਧਾ ਆ।
ਜੇ ਮੈਂ ਇਕੱਠੇ ਖਰੀਦ ਲਏ ਨਾ, ਸਾਨੂੰ ਨਹੀਂ ਪਤਾ ਕਿੰਨੇ ਪੈਂਦੇ, ਸਾਨੂੰ ਨਹੀਂ ਪੈਂਦਾ ਕਿੰਨੇ ਪੈਂਦੇ ਕਿੰਨੇ
ਕਿੰਨੇ ਦੇ ਬਾਨੇ ਆ, ਹਿਸਾਬ ਕਰਦਾ ਮਾੜਾ ਹੁੰਦਾ ਜੇ।
ਹਿਸਾਬ ਉਦੋਂ ਹੋ ਜਾਏਗਾ, ਸੌਦਾ ਗੱਲ ਗਿਆ ਜੀ।
ਨਹੀਂ। ਜੇ ਉਹ ਇਕੱਠੇ ਲੈ ਲਏ ਨਾ, ਆਪ ਉਹ ਹਿਸਾਬ ਕਰ ਲੇ, ਵੀਹ ਹਜ਼ਾਰ ਛੋੜ
ਚਲੋ ਫਿਰ ਇੰਨੀ ਕੁ।
ਵੀਹ ਹਜ਼ਾਰ ਛੋਟ।
ਇੱਕ ਦੋ ਤਿੰਨ ਚਾਰ ਪੰਜ ਛੇ, ਜਿਹੜਾ ਵੀਰ ਇਕੱਠੀ ਡੇਅਰੀ ਪਾਲੂਗਾ ਤੇ ਵੀਹ ਹਜ਼ਾਰ ਬਾਈ ਕਹਿੰਦੇ ਛੋੜ ਕਰਦਾ, ਇਕੱਠੇ
ਜੇ ਇੱਕੋ ਬੰਦਾ ਲਵੇ ਤੇ।
ਨਹੀਂ ਤੇ ਵੀਰ ਭਰਾ ਸੌਦਾ ਹੋ ਜਾਏਗਾ।
ਲੱਲੇ ਕੋਈ ਦੇ, ਇਕੱਠੇ ਸੌਦਾ ਮਾਰ ਲੈ ਇੰਨਿਆਂ ਦਾ। ਜੇ ਇੱਕ ਨਵੀਂ ਡੇਅਰੀ ਪਾਉਣੀ ਆ, ਬੜਾ ਫਾਇਦਾ ਆ, ਵਿੱਚ ਚਾਰ ਤੇ ਤੋਕੜਾਂ ਬਣਾਈਆਂ ਤੇ ਦੁੱਧ ਦੇਣ ਦੀਆਂ ਦੋਣਾ ਦੁੱਧ ਹੋ ਜਾਏਗਾ ਨਾ ਦੋਵੇਂ ਟਾਈਮ।
ਹਾਂਜੀ ਹਾਂਜੀ ਵੀਰ ਜੀ, ਮਾਲ ਬੜਾ ਭਾਅ ਨਾ ਜਾਇਜ਼।
ਮੈਂ ਵੀਰ ਜੀ ਕਹਿਣ ਦੁੱਧ ਲੈ ਕੇ ਜਾਇਆ ਕਰੂ ਵੀਰ ਭਰਾ।
ਮੈਂ ਨਾ ਵੀਰ ਸੱਜਰ ਮਹੀਂ ਦਾ ਵੀ ਜਾਇਜ਼ ਰੇਟ ਕਰੀਦਾ ਵਾ, ਜਿਹੜੀ ਗੱਲ ਆ।
ਹਾਂਜੀ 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 ਹਾਂਜੀ
ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਕਰਿਆ ਕਰੋ। ਵਾਰ-ਵਾਰ ਸੰਗਤ ਨੂੰ ਇਹੋ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਾਓ, ਇਦਾਂ ਵੀਡੀਓ ਨਾ
ਹਾਂਜੀ।
ਫੇਰ ਵੀਡੀਓ ਵੇਖਿਆ ਕਰਨ ਵੀਰ ਨਹੀਂ।
ਵੇਖੋ, ਸਬਸਕ੍ਰਾਈਬ ਜ਼ਰੂਰ ਕਰਾਓ।
ਜ਼ਰੂਰ ਕਰਾਇਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਭਰਾ ਮੇਰੇ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ।
ਹਾਂਜੀ ਹਾਂਜੀ, ਵੱਧ ਤੋਂ ਵੱਧ। ਹਾਂਜੀ ਹਾਂਜੀ, ਜਿੰਨੇ ਵੀ ਜੀ ਸਬਸਕ੍ਰਾਈਬ ਹੋਣਗੇ, ਵੱਧ ਤੋਂ ਵੱਧ ਚੈਨਲ ਸਾਡੇ ਨੂੰ ਵੀ ਸਪੋਰਟ ਮਿਲੂਗੀ। ਤੇ ਬਾਕੀ ਆ ਵੀ ਵੀਰ ਜੀ ਮਾਲ ਵਧੀਆ ਤੋਂ ਵਧੀਆ ਰੋਜ਼ ਲਈਦਾ, ਟੌਪ ਤੋਂ ਟੌਪ ਦਾ।
ਹਾਂਜੀ ਹਾਂਜੀ। ਠੀਕ ਜੇ।
ਵੱਡੀਆਂ ਵੱਛੀਆਂ ਤਿੰਨ ਚਾਰ ਲਈਆਂ, ਤਿੰਨ ਚਾਰ ਮਈਆਂ ਲਈਆਂ ਕੱਲ ਤੱਕ।
ਮਈਆਂ ਲਈਆਂ ਤੇ ਉਹ ਪਰਸੋਂ ਤੱਕ ਵੀਡੀਓ ਪਾ ਦਾਂਗੇ ਤੇ ਲਾਈਕ ਕਮੈਂਟ ਸ਼ੇਅਰ ਖਿੱਚ ਕੇ ਤੇ ਸੇਵਾ ਮੇਰੇ ਭਰਾ ਵੱਧ ਤੋਂ ਵੱਧ ਕਰਿਓ।
ਵੱਧ ਤੋਂ ਵੱਧ
ਪੱਠਾ ਥੋੜਾ ਘੱਟ ਹੋ ਇੰਨਾ ਆ, ਵੰਡ ਛੰਡ ਥੋੜਾ ਖਿੱਚ ਕੇ ਰੱਖੋ।
ਜਾਨਵਰਾਂ ਦੀ ਵੀਰ ਜੀ ਸੇਵਾ ਕਰੋ। ਹੁਣ ਐਸ ਭਾਅ ਦੀ ਮਹੀਂ ਲਈ ਆ, ਇੱਕ ਅੱਧਾ ਦਿਨ ਜਾ ਕੇ ਦੁੱਧ ਘੱਟ ਵੀ ਦੇ ਸਕਦੀ ਆ, ਹਨਾ ਵੀਰ?
ਹਾਂਜੀ, ਜ਼ਿਆਦਾ ਹੁਣ ਛਿਲਕਾ ਛੁਲਕਾ ਵੱਧ ਪਾਇਆ ਕਰੋ ਚਣਿਆਂ ਚੁਣਿਆਂ ਦਾ, ਕਿਉਂ ਵੀ ਗਰਮੀਆਂ ਦੇ ਵਿੱਚ ਫਾਇਦਾ ਹੁੰਦਾ ਉਹਦਾ।
ਭਾਵੇਂ ਸੱਜਰੀ ਮਹੀਂ ਲੈਣਾ। ਅਸੀਂ ਇਹ ਗੱਲ ਵੀਰ ਕਹਿੰਦੇ ਆ, ਮਾਲ ਭਾਵੇਂ ਜੇ ਕੋ ਮਰਜ਼ੀ ਕੋਈ ਲਵੇ, ਦੋ ਚਾਰ ਦਿਨ ਡੰਗਰ ਜਾ ਕੇ ਕਰਦਾ, ਪਰ ਸੇਵਾ ਕਰੋ।
ਹਾਂਜੀ, ਸੇਵਾ ਕਰੋ ਵੀ ਜੀ ਲਾਜਦਾ ਆ।
ਇਹ ਇਹ ਨਹੀਂ ਮੈਂ ਕਹਿੰਦਾ ਵੀ ਮੇਰੇ ਅੱਡੇ ਤੋਂ ਮਹੀਂ ਖੜ ਕੇ ਸੇਵਾ ਕਰੋ, ਕਿਸੇ ਕੋ ਵੀ ਮਹੀਂ ਲੈਣੀ ਨਾ, ਪਰ ਦੇ ਰੱਖ ਲਓ।
ਹਾਂਜੀ, ਦਿਲ ਰੱਖਿਆ ਕਰੋ, ਭਾਵੇਂ ਕਿਸੇ ਵੀਰ ਭਰਾ ਖਰੀਦੋ, ਪਰ ਸੇਵਾ ਕਰਿਆ ਕਰੋ।
ਜੇ ਕੋ ਵੀ ਮਹੀਂ ਲੈਣੀ ਨਾ, ਮਹੀਂ ਲੈ ਕੇ
ਐ ਫੋਨ ਆਉਂਦੇ ਹਨਾ।
ਜਿੰਨੀ ਵੀਰ ਜੀ ਸੇਵਾ ਕਰਨਗੇ
ਹਾਂ ਹਾਂ,
ਤੇ ਦਿਲ ਰੱਖੋ।
ਨਾ, ਉਹਨਾਂ ਵੀਰੇ
ਜਿਹੜੀ ਗੱਲ ਆ,
ਦਿਲ ਰੱਖੋ।
ਡੱਕੇ ਚਾਰ ਹੋਣਗੀਆਂ ਕਰਮਾਂ ਵਾਲੀਆਂ।
ਇਹ ਆਪਣਾ ਆਪ ਮੁੱਲ ਮੋੜ ਜਾਂਦੀ ਆ। ਭਾਵੇਂ ਜਦੋਂ ਅਸੀਂ ਖੋਟੀ ਮਹੀਂ ਨੂੰ ਵੀ ਕਹਿ ਦੇਣਾ ਨਾ ਵੀ ਤੈਨੂੰ ਅਸੀਂ ਵਸਾਉਣਾ ਆ, ਉਹ ਵਸ ਜੂਗੀ।
ਆਹੋ, ਸਹੀ ਗੱਲ, ਪਿਆਰ ਦੀ ਗੱਲ ਆ, ਪਿਆਰ ਕਰਨਾ ਚਾਹੀਦਾ ਇਹਨਾਂ ਨੂੰ।
ਹਾਂਜੀ,
ਵਾਹ ਤਾਂ ਬਾਈ, ਬੋਲੋ ਐਡਰੈਸ ਬਾਈ ਜੀ।
ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮ।
ਹਾਂਜੀ, ਪਿੰਡ ਭੋਮਾ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।